Okay sir.
ਬੇਟਾ, ਨਾਲ ਹੋ ਜਾ ਜੀ, ਸਰ ਦੇ ਨਾਲ ਹੋ ਜਾਓ, ਆਪਾਂ ਸਾਡੇ ਨਾਲ ਹੋ ਜਾਓ। ਬੇਟਾ, ਨਾਲ।
ਆਏ ਵੇ।
ਖੁੱਲ ਜਾਓ, ਖੁੱਲ ਜਾਓ।
ਸੋਹਣੀਆਂ ਮਾਰੋ ਬਜਣੀ ਨਹੀਂ ਇੱਥੇ।
ਦੇਖੋ ਸਰ।
ਪਹਿਲੀ ਵਾਰ ਆਏ ਕੰਮ ਕਦੇ? ਮੈਂ ਪਹਿਲੀ ਵਾਰ ਆਇਆ।
ਕੈਮਰਾ ਪਿੱਛੇ ਗੁਰੂ।
ਆਈ ਇਸ ਸਿੱਖਿਆ ਕ੍ਰਾਂਤੀ ਸਦਕਾ ਅੱਜ ਸਾਡੇ ਸਕੂਲਾਂ ਵਿੱਚ ਵਿਦਿਆਰਥੀ high-tech computer labs, virtual labs ਤੇ ਡਿਜੀਟਲ ਲੈਬ।
ਸਰ, ਅਸੀਂ ਤੁਹਾਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਸਮੂਹ ਸਟਾਫ ਵੱਲੋਂ ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਲਈ ਹਰ ਸੰਭਵ ਯਤਨ ਕੀਤਾ ਜਾਂਦਾ ਹੈ। ਪਰਮਾਤਮਾ ਕਰੇ ਇਹ ਸਕੂਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਹਰ ਵਿਦਿਆਰਥੀ ਦਾ ਭਵਿੱਖ ਉੱਜਵਲ ਬਣਵਾਏ। ਧੰਨਵਾਦ।
ਬਹੁਤ ਬਹੁਤ।
ਸਰ, ਇੱਕ ਫੋਟੋ ਕਰਾ ਲਿਓ ਜੀ। ਹਾਂ, ਹਾਂ, ਹੋ ਗਈ, ਹੋ ਗਈ। ਸਰ, ਸਾਈਡ ਰੱਖਿਓ ਜੀ। Okay sir.
ਮੇਰੀ ਕਨਸਟੀਚੁਐਂਸੀ ਤੋਂ ਹੈ ਨਾ, ਤਾਂ ਹੁਣ ਤੁਸੀਂ ਬੈਸਟ ਦੱਸੋਗੇ, ਇਸ ਸਕੂਲ 'ਚ ਪਹਿਲਾਂ ਤੋਂ ਕੌਣ ਕੌਣ ਪੜ੍ਹਦਾ ਸੀ, ਜੋ ਪੁਰਾਣੇ ਪੜ੍ਹਦੇ ਸੀ, ਯਾਨੀ ਛੇਵੀਂ ਤੋਂ ਪੜ੍ਹਦੇ ਆ ਰਹੇ? ਸਾਰੇ ਨਵੇਂ ਬੱਚੇ ਆ? ਅੱਛਾ, ਤੇ ਗਰਲਸ ਸਾਰੀਆਂ
ਐਮੀਨੈਂਸ, ਐਮੀਨੈਂਸ।
ਐਮੀਨੈਂਸ ਸਾਰੀ ਗਰਲਸ। ਵਧੀਆ ਹੋ ਗਿਆ ਹੁਣ ਸਕੂਲ? ਪ੍ਰਾਈਵੇਟ ਤੋਂ ਕੌਣ? ਕਿਹੜੇ ਸਕੂਲ ਤੋਂ?
ਜੀ ਸਰ।
ਸਾਰੇ ਹੀ ਜੋ ਅੱਜ ਸਮਾਜ ਦੇ ਸਮਾਗਮ 'ਚ ਪੇਰੈਂਟਸ ਇੱਥੇ ਪਹੁੰਚੇ ਆ, ਬੱਚੇ, ਸਾਡੇ ਨੰਗਲ ਦੇ ਸਾਰੇ ਸ਼ਹਿਰ ਵਾਸੀ, ਮੀਡੀਆ, ਇਸ ਸਕੂਲ ਦੇ ਪ੍ਰਿੰਸੀਪਲ, ਸਟਾਫ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਮੈਂ ਦੇਖ ਰਿਹਾ ਆਸ-ਪਾਸ ਦੇ ਕਈ ਪਿੰਡਾਂ ਦੇ ਮੋਹਤਬਰ ਸਰਪੰਚ ਸਾਹਿਬਾਨ ਸਾਰੇ ਪਹੁੰਚੇ ਆ, ਸਾਰੇ ਹੀ, ਸਾਰੇ ਸਾਡੇ ਸ਼ਹਿਰ ਦੀ ਸੀਨੀਅਰ ਪ੍ਰੈਸ ਪਹੁੰਚੀ ਹੈ, ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ। ਅੱਜ ਇਸ ਸਕੂਲ ਦੇ ਉਦਘਾਟਨ ਦੇ ਲਈ ਮੈਂ ਖਾਸ ਕਰਕੇ, ਭਾਵੇਂ ਅੱਜ ਇੱਕ ਗਜ਼ਟਿਡ ਹੌਲੀਡੇ ਹੈ, ਪਰ ਮੈਂ ਅੱਜ ਸਟਾਫ ਨੂੰ ਤੇ ਸਾਰੇ ਬੱਚਿਆਂ ਨੂੰ ਵੀ ਬੇਨਤੀ ਕੀਤੀ ਸੀ ਕਿ ਮੈਂ ਚਾਹੁੰਦਾ ਕਿ ਅੱਜ ਦਾ ਦਿਨ ਚੁਣਿਆ ਜਾਵੇ। ਉਹਦੇ ਪਿੱਛੇ ਕਾਰਨ ਹੈ ਕਿ ਅੱਜ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਜਯੰਤੀ ਹੈ। ਅੱਜ ਆਪਾਂ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਬਾਬਾ ਸਾਹਿਬ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਮੱਧ ਪ੍ਰਦੇਸ਼ ਦੇ ਇੱਕ ਛੋਟੇ ਜਿਹੇ ਪਿੰਡ 'ਚੋਂ ਉੱਠ ਕੇ, ਤੇ ਜਦੋਂ ਉਹ ਸਮਾਂ ਸੀ ਕਿ ਸਕੂਲ ਤਾਂ ਦੂਰ ਦੀ ਗੱਲ ਹੈ, ਪੀਣ ਵਾਲਾ ਪਾਣੀ ਵੀ ਖੂਹ ਚੋਂ ਨਹੀਂ ਸਾਨੂੰ ਮਿਲ ਸਕਦਾ ਸੀ, ਪਰਛਾਈ ਤੋਂ ਵੀ ਕਹਿੰਦੇ ਪਰਛਾਈ ਵੀ ਨਹੀਂ ਪੈਣੀ ਚਾਹੀਦੀ। ਪਰ ਤੂਫਾਨਾਂ ਦਾ ਸਾਹਮਣਾ ਕਰਕੇ ਦੁਨੀਆ ਦੇ ਬੈਸਟ ਇੰਸਟੀਚਿਊਟਸ, ਬਾਬਾ ਸਾਹਿਬ ਨੇ ਜੀ ਡਾਕਟਰੇਟ ਇਨ ਕਮਰਸ ਕੀਤੀ ਸੀ ਕੋਲੰਬੀਆ ਯੂਨੀਵਰਸਿਟੀ ਤੋਂ, DSc from London School of Economics। ਮੈਂ ਥੋੜਾ ਸਮਾਂ ਉੱਥੇ ਪੜ੍ਹ ਕੇ ਆਇਆ, ਰਹਿ ਕੇ ਆਇਆ। ਬਾਰ ਐਟ ਲਾਅ ਜਿੱਥੋਂ ਮਹਾਤਮਾ ਗਾਂਧੀ ਜੀ ਨੇ, ਜਿੱਥੋਂ ਜਵਾਹਰ ਲਾਲ ਨਹਿਰੂ ਜੀ ਨੇ ਕੀਤੀ ਨੇ, ਅੱਜ ਵੀ ਬਹੁਤ ਵੱਡੀ ਗੱਲ ਹੈ। ਅੱਜ ਵੀ ਜਿਹੜੇ ਚੰਗੇ ਚੰਗੇ ਲੋਕ ਉਹ ਅੱਜ ਵੀ ਸੁਪਨਾ ਦੇਖਦੇ ਆ ਤੇ ਨਾਕਾਮਯਾਬ ਹੋ ਜਾਂਦੇ, ਪਰ ਬਾਬਾ ਸਾਹਿਬ ਉਸ ਟਾਈਮ ਜਾ ਕੇ ਪੜ੍ਹ ਕੇ ਆਏ। ਤੇ ਇੰਨਾ ਹੀ ਨਹੀਂ, ਆ ਕੇ ਇਸ ਦੇਸ਼ ਨੂੰ ਸਭ ਤੋਂ ਵੱਡਾ ਤੋਹਫਾ ਦਿੱਤਾ, ਸੰਵਿਧਾਨ ਦਾ। ਬਾਬਾ ਸਾਹਿਬ ਦਾ ਮੰਨਣਾ ਸੀ ਕਿ ਸਿੱਖਿਆ ਸ਼ੇਰਨੀ ਦਾ ਉਹ ਦੁੱਧ ਹੈ ਕਿ ਜਿਹੜਾ ਵੀ ਪੀਊਗਾ ਉਹ ਦਹਾੜੂਗਾ। ਇਸ ਕਰਕੇ ਅੱਜ ਦਾ ਦਿਨ ਚੁਣਿਆ ਗਿਆ ਤੇ ਅਸੀਂ ਅੱਜ ਇਸ ਮਹਾਨ ਦਿਨ ਦੇ ਉੱਤੇ ਇਹ ਬਤੌਰ ਐਜੂਕੇਸ਼ਨ ਮਿਨਿਸਟਰ ਮੈਂ ਐਲਾਨ ਕਰਦਾ ਹਾਂ ਕਿ ਸਕੂਲ ਆਫ ਐਮੀਨੈਂਸ ਦਾ ਨੰਗਲ ਦਾ ਅੱਜ ਤੋਂ ਜਿਹੜਾ ਨਾਮ ਹੈ Doctor B R Ambedkar School of Eminence ਹੋਵੇਗਾ। ਅਸੀਂ ਇਹ ਵਿਦਿਅਕ ਅਦਾਰਾ ਉਹਨਾਂ ਨੂੰ ਸਮਰਪਿਤ ਕਰ ਰਹੇ ਹਾਂ ਤੇ ਇਸ ਵਿਦਿਅਕ ਅਦਾਰੇ ਦੇ ਵਿੱਚ ਤੁਸੀਂ ਦੇਖਿਆ ਬਹੁਤ ਸਾਰੇ ਜਿਹੜੇ ਸੀਨੀਅਰ ਲੋਕ ਨੇ, ਪੇਰੈਂਟਸ ਨੇ, ਉਹ ਇਸ ਸਕੂਲ 'ਚ ਪੜ੍ਹੇ ਵੀ ਹੋਣਗੇ। ਪਹਿਲਾਂ ਸਿਰਫ ਬॉयਜ਼ ਸਕੂਲ ਹੁੰਦਾ ਸੀ, ਹੁਣ ਇਹ ਇੱਕ ਕੋਐਡ ਸਕੂਲ ਹੈ ਤੇ ਇਸ ਸਕੂਲ ਦੇ ਵਿੱਚ ਲਗਭਗ 1.25 ਕਰੋੜ ਦਾ ਸਿਵਲ ਵਰਕ, 50-55 ਕਰੋੜ ਦਾ ਨਵਾਂ ਫਰਨੀਚਰ ਆਇਆ, ਫੇਜ਼ 1 ਦਾ ਕੰਮ ਕੰਪਲੀਟ ਹੋਇਆ। ਮੈਂ ਜਦੋਂ ਐਮਐਲਏ ਬਣਿਆ, ਮੇਰੇ ਨੰਗਲ ਸ਼ਹਿਰ ਦੇ ਨਾਲ ਵਾਅਦੇ ਸੀ। ਸਾਡਾ ਨੰਗਲ ਸ਼ਹਿਰ ਮੇਰੇ ਦਾਦਕੇ ਪਿੰਡ ਗੰਭੀਰਪੁਰ ਹੈ। ਨੰਗਲ ਸ਼ਹਿਰ ਮੇਰੇ ਨਾਨਕੇ, ਮੇਰਾ ਬਚਪਨ ਇੱਥੇ ਬੀਤਿਆ। ਜੀ ਸਵਰਗਵਾਸੀ ਸਰਦਾਰ ਕਾਬਲ ਸਿੰਘ ਢਿੱਲੋਂ, ਉਹਨੇ ਇਸ ਸ਼ਹਿਰ ਨੂੰ ਵਸਾਉਣ ਦੇ ਲਈ ਮੁੱਢਲੇ ਲੋਕਾਂ ਦੇ ਵਿੱਚੋਂ ਸੀ, ਬੜਾ ਉਹਦਾ ਸਤਿਕਾਰ ਸੀ। ਮੈਂ ਇਸ ਸ਼ਹਿਰ ਨੂੰ ਬਚਪਨ 'ਚ ਦੇਖਿਆ ਤੇ ਉਸ ਤੋਂ ਬਾਅਦ ਇਸ ਨੂੰ ਉਜੜਦਾ ਦੇਖਿਆ। 1960-65 ਦੇ ਦਸ਼ਕ ਦੇ ਵਿੱਚ ਜੋ ਲੋਕ ਦੱਸਦੇ ਨੇ ਕਿ ਨੰਗਲ 'ਚ ਰੌਣਕ ਹੁੰਦੀ ਸੀ, ਵੱਡੇ ਵੱਡੇ ਅਦਾਰੇ, ਐਂ ਲੱਗ ਰਿਹਾ ਸੀ ਪੂਰੇ ਦੇਸ਼ ਦਾ, ਤੇ ਸਾਡੇ ਦੇਸ਼ ਦੇ ਪ੍ਰਥਮ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਜੀ ਨੇ ਇੱਕ ਆਖਿਆ ਸੀ ਨੰਗਲ ਬਾਰੇ ਕਿ ਸਾਡਾ ਭਾਖੜਾ ਨੰਗਲ ਡੈਮ ਇੰਡੀਆ ਦਾ ਮਾਡਲ ਮੰਦਿਰ ਹੈ। ਪਰ ਉਸ ਤੋਂ ਬਾਅਦ ਐਸੀ ਨਜ਼ਰ ਲੱਗੀ, ਐਸੀ ਨਜ਼ਰ ਲੱਗੀ ਕਿ ਅੱਜ ਸਾਡੀ ਇਮਾਰਤਾਂ ਖੰਡਰ ਬਣਦੀਆਂ ਜਾ ਰਹੀਆਂ। ਮੇਰਾ ਸੁਪਨਾ ਹੈ ਕਿ ਇਸ ਸ਼ਹਿਰ ਨੂੰ ਦੁਬਾਰਾ ਹਰਿਆ ਭਰਿਆ ਹੋਵੇ, ਪਿੱਛੇ ਜਿਹੇ ਇੱਕ ਫਲਾਈਓਵਰ ਕਰਕੇ ਕਈ ਸਾਲ ਸ਼ਹਿਰ ਦੇ ਵਿੱਚੋਂ ਰੌਣਕ ਗਾਇਬ ਰਹੀ ਤੇ ਹਰ ਰੋਜ਼ ਕੋਸ਼ਿਸ਼ ਕਰ ਰਹੇ ਹਾਂ। ਹੁਣ ਖੁਸ਼ੀ ਹੁੰਦੀ ਹੈ ਦੇਖਦੇ ਹੋਏ ਕਿ ਸ਼ਹਿਰ ਦੇ ਵਿੱਚ ਦੁਬਾਰਾ ਦੁਕਾਨਾਂ ਤੇ ਜਿਹੜੀ ਰੌਣਕ ਹੈ ਉਹ ਪਰਤ ਰਹੀ ਹੈ। ਤੇ ਉਸੇ ਸਿਲਸਿਲੇ ਤਹਿਤ ਮੇਰੇ ਕੋਲ ਸਿੱਖਿਆ ਮਹਿਕਮਾ ਨੰਗਲ ਦੇ ਜਿਹੜੇ ਵਿੱਦਿਅਕ ਅਦਾਰੇ ਆ, ਇਹਨਾਂ ਨੂੰ ਸਰਵੋੱਚ ਬਣਾਉਣਾ। ਮੈਂ ਇਸ ਸਕੂਲ ਦੇ ਵਿੱਚ ਜਦੋਂ ਆਇਆ, ਪ੍ਰਿੰਸੀਪਲ ਸਾਹਿਬ ਗਵਾਹ ਨੇ, ਸਾਡੇ ਸਤਿਕਾਰਯੋਗ ਮੀਡੀਆ ਦੇ ਸਾਥੀ, ਇਹਨਾਂ ਨੂੰ ਪਤਾ ਲੱਗਿਆ, ਇਹ ਵੀ ਪਹੁੰਚ ਗਏ ਸੀ ਚੋਪੜਾ ਸਾਹਿਬ, ਇਹਨਾਂ ਕੋਲ ਵੀ ਉਹ ਫੀਡ ਹੋਊਗੀ। ਇਸ ਸਕੂਲ ਦੇ ਹਾਲਾਤ ਖੰਡਰ ਵਰਗੇ ਕਮਰੇ ਸੀ ਜੀ। ਕਿਸੇ ਨੂੰ ਸ਼ੱਕ ਹੋਵੇ, ਮੈਂ ਉਹ ਤਸਵੀਰਾਂ ਦਿਖਾ ਸਕਦਾ। ਮੈਂ ਇੱਕ ਕਲਾਸ ਗਿਆ, ਉੱਥੇ ਬੱਚੇ ਜ਼ਮੀਨ ਤੇ ਬੈਠੇ ਸੀ। ਅੱਜ ਐਦਾਂ ਦਾ ਫਰਨੀਚਰ ਸਾਡੇ ਇਲਾਕੇ ਦੇ ਸਭ ਤੋਂ ਮਹਿੰਗੇ ਪ੍ਰਾਈਵੇਟ ਸਕੂਲ 'ਚ ਵੀ ਨਹੀਂ ਹੈ, ਪਰ ਅਜੋਕੇ 2022 ਦੇ ਵਿੱਚ ਬੱਚੇ ਜ਼ਮੀਨ ਤੇ ਬੈਠੇ ਸੀ। ਮੈਂ ਹਮੇਸ਼ਾ ਕਹਿੰਦਾ ਕਿ ਤਕਲੀਫ ਇਹਨਾਂ ਨੂੰ ਇਹੀ ਹੈ, ਜਦੋਂ ਮੈਂ ਹੁਣ ਇਹਨਾਂ ਸਿੱਖਿਆ ਦੇ ਵਿੱਚ ਕੰਮ ਕਰ ਰਿਹਾ, ਇਹਨਾਂ ਨੂੰ ਤਕਲੀਫ ਹੈ ਕਿ ਗਰੀਬਾਂ ਦੇ ਬੱਚਿਆਂ ਦੀ ਕਿਉਂ ਗੱਲ ਹੋਣ ਲੱਗ ਪਈ। ਆਪਣੇ ਬੱਚੇ ਇਹਨਾਂ ਦੇ ਪੜ੍ਹਦੇ ਆ ਮਹਿੰਗੇ ਸਕੂਲਾਂ 'ਚ। ਕਹਿੰਦੇ ਜੀ ਅੱਛਾ, ਇਹ ਬੋਰਡ ਲਾਈ ਜਾ ਰਹੇ ਹੈ, ਇਹ ਉਦਘਾਟਨ ਕਿਉਂ ਨਹੀਂ ਕਰਨਾ ਚਾਹੀਦਾ ਉਦਘਾਟਨ? ਅੱਜ ਇਹਨਾਂ ਬੱਚਿਆਂ ਦੇ ਵਿੱਚ, ਇਹਨਾਂ ਬੱਚਿਆਂ ਦਾ ਕੌਨਫੀਡੈਂਸ ਤੁਸੀਂ ਦੇਖਿਆ, ਇੰਗਲਿਸ਼ ਬੋਲਦੇ ਆ ਸ਼ਾਨਦਾਰ। ਇਹਨਾਂ ਬੱਚਿਆਂ ਨੂੰ ਕੋਲੇ ਪਤਾ ਲੱਗ ਗਿਆ ਕਿ ਸਾਡਾ ਸਕੂਲ ਜਿਹੜੇ ਇਲਾਕੇ ਦੇ ਪ੍ਰਾਈਵੇਟ ਸਕੂਲਾਂ ਨਾਲੋਂ ਘੱਟ ਨਹੀਂ ਬਲਕਿ ਵੱਧ ਹੈ। ਅੱਜ ਇਸ ਸਾਰੇ ਪ੍ਰੋਗਰਾਮ ਦਾ, ਜਿਹੜਾ ਅਸੀਂ 12,000 ਸਕੂਲਾਂ 'ਚ ਪ੍ਰੋਗਰਾਮ ਕਰ ਰਹੇ ਹਾਂ, ਉਸ ਦਾ ਉਦੇਸ਼, ਉਸ ਦਾ ਕਾਰਨ ਹੀ, ਉਸ ਦਾ ਮੰਤਵ ਹੀ ਇਹ ਹੈ। ਸਾਰੀ ਬਿਊਰੋਕ੍ਰੇਸੀ ਜਾਂਦੀ ਹੈ, ਹਲਕੇ ਦਾ ਐਮਐਲਏ ਜਾਂਦਾ, ਮੰਤਰੀ ਜਾਂਦਾ, ਪ੍ਰੈਸ ਜਾਂਦੀ ਹੈ, ਐਸਡੀਐਮ ਸਾਹਿਬ, ਆਈਏਐਸ, ਆਈਪੀਐਸ, ਡੀਐਸਪੀ, ਸਾਰੇ ਜਦੋਂ ਪ੍ਰਸ਼ਾਸਨ, ਡੀਓ, ਸਾਰੇ ਪ੍ਰਸ਼ਾਸਨ ਜਾਂਦੇ, ਬੱਚਿਆਂ 'ਚ ਇੱਕ ਵਿਸ਼ਵਾਸ ਆਉਂਦਾ ਹੈ। ਤੇ ਅੱਜ ਇਸ ਸਕੂਲ ਦੇ ਵਿੱਚ ਜਦੋਂ ਅਸੀਂ ਇੰਨਾ ਕੁਝ ਕੀਤਾ, ਤੇ ਮੇਰਾ ਇੱਕ ਖੁਆਬ ਸੀਗਾ, ਮੈਂ ਕਿਹਾ ਸੀ ਇਦਾਂ ਦੇ ਸਕੂਲ ਬਣਾਵਾਂਗੇ ਕਿ ਇਲਾਕੇ ਦੇ ਨਾਮੀ ਪ੍ਰਾਈਵੇਟ ਸਕੂਲਾਂ 'ਚੋਂ ਬੱਚੇ ਆਣਗੇ। ਤੇ ਅੱਜ ਇਸ ਸਕੂਲ ਦੇ ਵਿੱਚ ਉਹ ਦਿਨ ਹੈ, ਸਾਡੇ ਆਸ-ਪਾਸ ਦੇ ਪਿੰਡਾਂ 'ਚੋਂ, ਜਿੰਦਵੜੀ, ਟੱਪਰੀਆਂ, ਗੰਗੂਵਾਲ, ਗੰਭੀਰਪੁਰ, ਸਾਡੇ ਪਿੰਡਾਂ 'ਚੋਂ ਜਿਹੜੇ ਨਾਮੀ ਪ੍ਰਾਈਵੇਟ ਸਕੂਲ 'ਚੋਂ ਬੱਚੇ ਇਸ ਸਕੂਲ ਦੇ ਵਿੱਚ ਅੱਜ ਪੜ੍ਹਦੇ ਪਏ ਨੇ ਤੇ ਆਪ ਆਪਣੇ ਮੂੰਹੋਂ ਬੋਲਦੇ ਨੇ ਕਿ ਹਾਂ, ਇਹ ਸਕੂਲ ਉਸ ਤੋਂ ਵੀ ਵਧੀਆ ਹੈ। ਮੈਂ ਅੱਜ ਇਹ ਵੀ ਐਲਾਨ ਕਰਦਾ ਕਿ ਜਿਹੜਾ ਨਾਲ ਦਾ ਸਾਡਾ ਹਾਈ ਸਕੂਲ ਹੈ, ਸਪੈਸ਼ਲ ਸਕੂਲ ਹੈ, ਉਸ ਨੂੰ ਅਸੀਂ ਅਪਗ੍ਰੇਡ ਕਰਕੇ 12ਵੀਂ ਤੱਕ ਕਰਾਂਗੇ। ਤੇ ਅਗਲੇ ਸਾਲ ਇਸ ਸਕੂਲ ਨੂੰ, ਕਿਉਂਕਿ ਕਿਸੇ ਬੱਚੇ ਦਾ ਨੁਕਸਾਨ ਨਾ ਹੋਵੇ, ਉੱਥੇ ਖੁੱਲ੍ਹੀ ਐਡਮਿਸ਼ਨ ਹੋਊਗੀ। ਤਾਂ ਇਸ ਸਕੂਲ ਨੂੰ ਅਸੀਂ ਜਿਹੜਾ ਇੱਥੇ ਜਿਹੜੀ ਸਕੂਲ ਆਫ ਐਮੀਨੈਂਸ ਦੀ ਸੀਟਾਂ ਹੈ, ਉਹ ਅਸੀਂ ਡਬਲ ਕਰ ਦਾਂਗੇ ਤਾਂ ਕਿ ਇਲਾਕੇ ਦੇ ਹੋਰ ਬੱਚੇ ਇੱਥੇ ਆ ਸਕਣ। ਇੱਥੇ ਜਿਹੜਾ ਦਾਖਲਾ ਹੈ, ਉਹ ਟੈਸਟ ਨਾਲ ਹੋਊਗਾ ਤੇ ਬਿਲਕੁਲ ਕੰਧ ਦੇ ਨਾਲ ਕੰਧ ਲੱਗਦੀ ਹੈ ਸਕੂਲ ਦੀ, ਉੱਥੇ ਜਿਹੜਾ ਬੱਚਾ ਪੜ੍ਹਨਾ ਚਾਹਵੇ 6ਵੀਂ ਤੋਂ ਓਪਨ ਹੈ। ਪਰ ਇੱਥੇ ਕਿਉਂਕਿ ਅਸੀਂ ਇਹਨਾਂ ਬੱਚਿਆਂ ਨੂੰ ਸ਼ਾਨਦਾਰ ਵਰਦੀ, ਸ਼ਾਨਦਾਰ ਐਕਸਪੋਜ਼ਰ ਵਿਜ਼ਿਟ ਚਾਹੁੰਦੇ ਹਾਂ ਕਿ ਨੰਗਲ ਚੋਂ ਇਹ ਬੱਚੇ ਮੇਰੀ ਕਾਮਯਾਬੀ ਹੈ। ਮੈਨੂੰ ਕੋਈ ਫਾਰਮ ਹਾਊਸ ਨਹੀਂ ਬਣਾਉਣਾ, ਮੈਨੂੰ ਕੋਈ 5 ਸਟਾਰ ਹੋਟਲ ਨਹੀਂ ਬਣਾਉਣਾ ਪੁਰਾਣਿਆਂ ਵਾਂਗ, ਮੈਨੂੰ ਉਹ ਨਹੀਂ ਚਾਹੀਦੀ। ਮੇਰੀ ਕਾਮਯਾਬੀ, ਮੇਰਾ ਕੰਮ ਇਹ ਬੱਚੇ ਬੋਲਣਗੇ। ਮੈਂ ਚਾਹੁੰਦਾ ਕਿ, ਤੇ ਮੈਨੂੰ ਯਕੀਨ ਹੈ, ਪੰਜਾਬ ਦਾ ਸਿੱਖਿਆ ਮੰਤਰੀ ਹੋਣਾ ਆਸਾਨ ਨਹੀਂ ਜੀ, ਬਹੁਤ ਔਖਾ ਕੰਮ ਹੈ। ਹਰ ਬੰਦਾ ਮੰਤਰੀ ਬਣਨਾ ਚਾਹੁੰਦਾ, ਪਰ ਸਿੱਖਿਆ ਮੰਤਰੀ ਨਹੀਂ ਬਣਨਾ ਚਾਹੁੰਦਾ। ਕਾਰਨ ਕਹਿੰਦੇ ਜੀ ਧਰਨੇ ਲੱਗਦੇ ਆ।
ਪਰ ਕਿਸੇ ਨੇ ਇਹਨਾਂ ਬੱਚਿਆਂ ਬਾਰੇ ਅੱਜ ਤੱਕ ਨਹੀਂ ਸੋਚਿਆ। ਮੈਂ 1000 1200 ਸਕੂਲਾਂ 'ਚ ਗਿਆ, ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਖੇਮਕਰਨ, ਜਾ ਜਾ ਕੇ ਪਿੰਡਾਂ ਦੇ ਵਿੱਚ ਜਾ ਜਾ ਕੇ ਸਵੇਰੇ ਆਪਣੇ ਕੰਮ ਕਰਕੇ ਫਿਰ ਉੱਥੇ ਜਾ ਕੇ ਅਗਲੇ ਦਿਨ ਆ ਕੇ ਇੱਥੇ ਵੀ ਲੋਕਾਂ ਦੇ ਦੁੱਖ ਸੁੱਖ ਸ਼ਾਮਲ ਹੋਣਾ, ਵਿਧਾਇਕ ਹੈ, ਪਰ ਆਪਣੀ ਜ਼ਿੰਮੇਵਾਰੀ ਸਮਝੀ। ਇੰਨੀ ਮਿਹਨਤ ਕਰ ਕਰ ਕਰਕੇ ਅੱਜ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਸਾਡੇ ਸਰਕਾਰੀ ਸਕੂਲਾਂ ਦਾ ਨਾਮ ਹੋ ਰਿਹਾ। ਫਿਰ ਉਹ ਕਹਿਣਗੇ ਇਹ ਤਾਂ ਮੰਤਰੀ ਹੈ, ਐਜੂਕੇਸ਼ਨ ਮਿਨਿਸਟਰ ਹੈ, ਐਮਐਲਏ ਬੋਲ ਰਿਹਾ, ਤਾਂ ਠੀਕ ਹੈ ਆਪਣੀ। ਮੈਂ ਚਾਹੁੰਦਾ ਅੱਜ ਮੈਂ ਤਾਂ ਇਹ ਬੱਚੇ ਨਾਲ ਖੜਾਏ ਹੈ। ਮੈਂ ਛੋਟੇ ਛੋਟੇ ਉਦਾਹਰਨ, ਆਹ ਇੱਕ ਲੜਕਾ ਅਭਿਮਨਿਊ, ਅੱਗੇ ਆਏ, ਅਭਿਮਨਿਊ ਅੱਗੇ ਆਏ, ਪਹਾੜੀ ਮਾਰਕੀਟ ਨੰਗਲ ਦਾ ਲੜਕਾ ਹੈ। ਅਸੀਂ ਕੈਂਪੇਨ ਸ਼ੁਰੂ ਕੀਤੀ, ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਇਹ ਕੈਂਪੇਨ ਨਹੀਂ ਚੱਲਦੀ। ਬਿਜ਼ਨਸ ਬਲਾਸਟਰ ਇਸ ਮੁਹਿੰਮ ਦਾ ਨਾਮ ਹੈ, 2 ਸਾਲਾਂ ਤੋਂ ਚਲਾ ਰਹੇ ਹਾਂ। ਇਹਦੇ ਵਿੱਚ ਅਸੀਂ ਜਦੋਂ ਬੱਚਾ 11ਵੀਂ, ਹੁਣੇ 12ਵੀਂ ਪਾਸ ਆਊਟ ਹੋ ਗਿਆ, ਜਦੋਂ ਬੱਚਾ 11ਵੀਂ 'ਚ ਹੁੰਦਾ ਹੈ, ਅਸੀਂ ਉਸ ਨੂੰ ਸਿਖਾਉਂਦੇ ਹਾਂ ਕਿ ਬਿਜ਼ਨਸ ਹੁੰਦਾ ਕੀ ਹੈ, ਘਾਟਾ ਕੀ ਹੈ, ਵਾਧਾ ਕੀ ਹੈ, ਡਿਮਾਂਡ ਕੀ ਹੈ, ਸਪਲਾਈ ਕੀ ਹੈ। ਤੇ ਹਰ ਬੱਚੇ ਨੂੰ 2000 ਰੁਪਇਆ ਸਰਕਾਰ ਦਿੰਦੀ ਹੈ ਕਿ ਤੂੰ ਪੰਗਾ ਲੈ ਕੇ ਦੇਖ, ਤੂੰ ਐਕਸਪੈਰੀਮੈਂਟ ਕਰਕੇ ਦੇਖ, ਕੋਈ ਗੱਲ ਨਹੀਂ, ਇਹ ਪੈਸੇ ਜਿਹੜੇ ਆ ਸਾਨੂੰ ਨਹੀਂ ਚਾਹੀਦੇ, ਪਰ ਤੂੰ ਕੰਮ ਕਰਨਾ ਸਿੱਖ, ਤਾਂ ਕਿ ਸਾਡੇ ਬੱਚੇ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਦੇਣ ਵਾਲੇ ਬਣ ਜਾਣ। ਤਾਂ ਇਸ ਲੜਕੇ ਨੇ, ਸਾਡੇ ਦੋਸਤ ਨੇ ਇੱਕ, ਇਹਦੀ ਟੀਮ ਨੇ ਇੱਕ ਟੀ-ਸ਼ਰਟ ਦਾ ਮਾਡਲ ਬਣਾਇਆ ਤੇ ਬਾਹਰ ਇਹਦਾ ਸਟਾਲ ਲੱਗਿਆ। ਮੈਨੂੰ ਪੁੱਛ ਰਿਹਾ ਸੀ ਕਿੰਨੇ ਕੁ ਦਾ ਬਿਜ਼ਨਸ ਕਰ ਲੈਂਦੇ ਹੋ। ਵੈਬਸਾਈਟ ਤੇ ਨੋਇਡਾ ਤੋਂ ਟੀ-ਸ਼ਰਟ ਦੀ ਪ੍ਰਿੰਟਿੰਗ ਕਰਾਉਂਦੇ ਨੇ, ਇੱਦਾਂ ਹੀ ਸਹੀ ਕਹਿ ਰਿਹਾ ਨਾ? ਤੇ ਕਿੰਨੇ ਦਾ ਬਿਜ਼ਨਸ ਹੋ ਗਿਆ ਮਹੀਨੇ 'ਚ ਦੱਸੋ?
50,000 ਪਲੱਸ ਦਾ ਜੀ।
ਇਹ 50,000 ਰੁਪਇਆ ਮਹੀਨੇ ਦਾ, ਉਹਦੇ 'ਚ ਘੱਟੋ ਘੱਟ 40% ਮਾਰਜਨ ਹੈ। ਭਾਵ ਇਹ 20,000 ਰੁਪਇਆ ਮਹੀਨੇ ਦਾ ਹਜੇ ਕਮਾ ਰਿਹਾ ਤੇ ਹਜੇ ਸਿਰਫ 12ਵੀਂ ਚੋਂ ਪਾਸ ਕੀਤਾ। ਇਹ ਸਰਕਾਰੀ ਸਕੂਲਾਂ ਦੀ ਤਾਕਤ ਹੈ। ਤੁਹਾਨੂੰ ਇੱਕ ਹੋਰ ਉਦਾਹਰਨ ਆ, ਬੱਚੀ ਅਮਨਦੀਪ, ਅਮਨਦੀਪ ਹੈ, ਅਮਨਪ੍ਰੀਤ ਨਾ, ਕਿਹੜਾ ਪਿੰਡ ਹੈ ਤੇਰਾ? ਹਾਂ, ਇਹਦਾ ਪਿੰਡ ਟੱਪਰੀਆਂ ਆ। ਚੱਲਦਾ, ਇਹਦਾ ਪਿੰਡ ਟੱਪਰੀਆਂ ਹੈ ਤੇ AI competition ਦੇ ਵਿੱਚ ਇਹ ਪੂਰੇ ਪੰਜਾਬ ਦੇ ਵਿੱਚ ਜਾ ਰਹੀ ਹੈ। ਤੇ ਸੁਣੋ ਇਹ ਕੀ ਡਿਵੈਲਪ ਕਰ ਰਹੀ ਹੈ, ਤੇ ਕੋਈ ਪ੍ਰਾਈਵੇਟ ਸਕੂਲ 'ਚ ਇਹ ਡਿਵੈਲਪਮੈਂਟ ਨਹੀਂ ਹੋ ਰਹੀ ਹੋਣੀ ਹੈ ਜੀ। ਬੇਟਾ ਦੱਸ, ਕੀ ਹੈ ਤੁਹਾਡਾ ਮਾਡਲ?
ਮੇਰਾ ਡਿਸਟ੍ਰਿਕਟ ਲੈਵਲ ਦਾ, ਮੈਂ ਤਾਂ ਸਭ ਤੋਂ ਪਹਿਲਾਂ ਐਜੂਬੋਟ ਦਾ ਬਣਾਇਆ ਸੀਗਾ ਚੈਟਬੋਟ। ਉਸ ਦੇ ਵਿੱਚ ਜਿਹੜੀ ਸਾਨੂੰ ਸਟਰੀਮ ਚੂਜ਼ ਕਰਨੀ ਹੈ, ਸਾਨੂੰ ਸਾਡਾ ਏਮ ਪਤਾ ਹੁੰਦਾ ਪਰ ਸਟਰੀਮ ਨਹੀਂ ਪਤਾ ਹੁੰਦੀ ਕਈ ਬੱਚਿਆਂ ਨੂੰ, ਤਾਂ ਉਸ ਦੇ ਵਿੱਚ ਅਸੀਂ ਪੁੱਛ ਸਕਦੇ ਹਾਂ ਕਿ ਮੈਂ ਕਿਹੜੀ ਸਟਰੀਮ ਚੂਜ਼ ਕਰਾਂ। ਉਸ ਤੋਂ ਬਾਅਦ ਹੁਣ ਮੈਂ ਸਟੇਟ ਲੈਵਲ 'ਤੇ ਜਾ ਰਹੀ ਹਾਂ, ਤਾਂ ਉਸ ਦੇ ਲਈ ਮੈਂ ਅਟੈਂਡੈਂਸ ਮੈਨੇਜਮੈਂਟ ਸਿਸਟਮ ਬਣਾ ਰਹੀ ਹਾਂ। ਅਟੈਂਡੈਂਸ ਮੈਨੇਜਮੈਂਟ ਸਿਸਟਮ ਇੱਕ ਇੱਦਾਂ ਦਾ ਪ੍ਰੋਜੈਕਟ ਹੈ ਜਿਸ ਦੇ ਵਿੱਚ ਸਾਡੀ ਅਟੈਂਡੈਂਸ ਲੱਗੇਗੀ ਅਤੇ ਸਾਡੇ ਪੇਰੈਂਟਸ ਨੂੰ ਵੀ ਜਾਏਗੀ, ਪ੍ਰਿੰਸੀਪਲ ਮੈਮ ਪਾਸ ਵੀ ਰਹੇਗਾ ਉਹ ਰਿਕਾਰਡ ਅਤੇ ਸਾਡੇ ਟੀਚਰਸ ਪਾਸ ਵੀ। ਉਸ ਦੇ ਵਿੱਚ ਜਦੋਂ ਸਟੂਡੈਂਟ ਸਕੂਲ ਦੇ ਵਿੱਚ ਐਂਟਰ ਹੁੰਦਾ ਹੈ ਤਾਂ ਉਸ ਦੇ ਵਿੱਚ ਐਂਟਰ ਹੋਣ ਦਾ ਟਾਈਮ ਵੀ ਹੋਵੇਗਾ ਅਤੇ ਜਦੋਂ ਬਾਹਰ ਨਿਕਲੇਗਾ ਉਸ ਤੋਂ ਬਾਅਦ ਟਾਈਮ ਆਊਟ ਵੀ ਹੋਵੇਗਾ।
ਹਜੇ ਤੁਸੀਂ ਕਲਾਸ ਹਜੇ ਸਿਰਫ 10 ਪਾਸ, ਹਜੇ ਪਲੱਸ 1 ਚ ਆਈ ਹੈ। ਤੇ AI ਦੇ ਦੇਖੋ ਤੁਸੀਂ, ਇਹ ਬੱਚੇ ਨੰਗਲ ਦਾ ਭਵਿੱਖ ਹੈ, ਇਹ ਬੱਚੇ ਸਾਡੇ ਇਲਾਕੇ ਸ਼੍ਰੀ ਅਨੰਦਪੁਰ ਸਾਹਿਬ ਦਾ ਭਵਿੱਖ ਹੈ। ਇਹਨਾਂ ਚੋਂ ਬਾਕੀ ਬੱਚੇ ਵੀ ਨਾਮੀ ਪ੍ਰਾਈਵੇਟ ਸਕੂਲਾਂ ਚੋਂ ਬਦਲ ਕੇ ਆਏ ਆ ਤੇ ਇਹਨਾਂ ਨੂੰ ਹਰ ਅਸੀਂ ਬੈਸਟ ਕੋਸ਼ਿਸ਼ ਕਰ ਰਹੇ ਹਾਂ। ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। ਦਿਖਾ ਦੇਣ, ਮੈਂ ਤੁਹਾਨੂੰ ਅੱਜ ਸ਼ਾਮੀ ਤਸਵੀਰਾਂ ਪਾ ਦੂੰਗਾ ਇਸੀ ਸਕੂਲ ਦੇ ਅੱਜ ਤੇ ਅਸੀਂ ਸਕੂਲ ਮੈਂ ਬਾਕੀ ਇਲਾਕੇ ਨੂੰ ਵੀ ਪ੍ਰੈਸ ਦੇ ਸਾਰੇ ਸਾਥੀ ਖੜੇ, ਇਹਨਾਂ ਦੇ ਰਾਹੀਂ ਜੋ ਲਾਈਵ ਦੇਖ ਰਹੇ, ਬੇਨਤੀ ਕਰਨਾ ਆਓ ਦੇਖੋ। ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਪਰ ਅਸੀਂ ਜ਼ਮੀਨ ਤੇ ਇਸ ਤੋਂ ਵੱਡਾ ਕੰਮ, ਸਿੱਖਿਆ ਤੋਂ ਵੱਡਾ ਕੰਮ ਕੋਈ ਨਹੀਂ। ਜੇ ਸਾਡੇ ਬੱਚੇ ਪੜ੍ਹ ਗਏ ਨਾ, ਸਾਡਾ ਇਲਾਕਾ, ਅੱਜ ਸਾਡੇ ਕੋਲ ਮੈਨੂੰ ਬਹੁਤ ਸਾਰੇ ਲੋਕ ਆ ਕੇ ਕਹਿੰਦੇ ਆ ਵੀ ਨੰਗਲ ਦਾ ਹਸਪੀਟਲ ਠੀਕ ਕਰੋ। ਅਸੀਂ ਹਸਪੀਟਲ ਦਾ ਵੀ ਕੰਮ ਚੱਲਦਾ ਪਿਆ, ਉਹਨੂੰ ਮੈਂ ਹੁਣ ਟਾਰਗੇਟ ਬਣਾ ਲਿਆ ਕਿ ਨੰਗਲ ਦੇ ਹਸਪੀਟਲ ਨੂੰ ਜਿਹੜਾ ਹੈ ਐਨ ਸੁਧਾਰ ਲੈ ਕੇ ਆਣੇ। ਪਰ ਉਹ ਸਭ ਤੋਂ ਵੱਡੀ ਕਮੀ ਹੈ, ਸਾਡੇ ਕੋਲ ਲੋਕਲ ਡਾਕਟਰਸ ਹੈ ਨਹੀਂ, ਸਾਡੇ ਕੋਲ ਲੋਕਲ ਪੈਰਾਮੈਡਿਕ ਸਟਾਫ ਹੈ ਨਹੀਂ। ਜਿੱਥੋਂ ਮਰਜ਼ੀ ਡਾਕਟਰ ਲੈ ਕੇ ਆਉਂਦਾ, ਉਹ ਬਦਲੀ ਕਰਾ ਕੇ ਚਲੇ ਜਾਂਦਾ। ਤੇ ਡਾਕਟਰ ਇਦਾਂ ਦਾ ਜਿਵੇਂ ਜੇ ਉਹ ਇਲਾਕੇ ਦਾ ਹੋਊਗਾ ਨਾ, ਲੋਕਾਂ ਨਾਲ ਪਿਆਰ ਹੋਊਗਾ। ਤੁਸੀਂ ਡਾਕਟਰ ਇੱਕ ਇਦਾਂ ਦਾ ਪੇਸ਼ਾ ਹੈ, ਬਾਕੀ ਸਾਰਿਆਂ ਤੋਂ ਤਾਂ ਅਸੀਂ ਧੱਕੇ ਨਾਲ ਕੰਮ ਕਰਾ ਸਕਦੇ ਹਾਂ ਸਰਕਾਰੀ ਮੁਲਾਜ਼ਮਾਂ ਤੋਂ, ਜੋ ਨਾ ਵੀ ਕਰਨਾ ਚਾਹਣ, ਪਰ ਡਾਕਟਰ ਇੱਕ ਇਦਾਂ ਦਾ ਪੇਸ਼ਾ, ਤੁਸੀਂ ਧੱਕੇ ਨਾਲ ਕੰਮ ਨਹੀਂ ਕਰਾ ਸਕਦੇ। ਕਿਉਂਕਿ ਜਦੋਂ ਤੱਕ ਡਾਕਟਰ ਨੂੰ ਮਰੀਜ਼ ਨਾਲ ਪਿਆਰ ਨਹੀਂ ਹੋਊਗਾ, ਸਿੰਪਥੀ ਨਹੀਂ ਹੋਊਗੀ, ਹਮਦਰਦੀ ਨਹੀਂ ਹੋਊਗੀ, ਇਲਾਜ ਨਹੀਂ ਹੋ ਸਕਦਾ। ਉਦਾਹਰਨ ਦੇ ਤੌਰ ਤੇ ਸਾਡੇ ਕੋਲ ਡਾਕਟਰ ਰਣਵੀਰ ਨੇ, ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕਲ ਨੇ, ਇਸ ਕਰਕੇ ਉਹ ਦਰਦ ਸਮਝਦੇ ਇਲਾਕੇ ਦਾ, ਕਈ ਜਾਣ ਪਹਿਚਾਣ ਹੁੰਦੀਆਂ ਤੇ ਉਹ ਜੋ ਕਰ ਸਕਦੇ। ਜਿਹੜਾ ਸਾਡੇ ਕੋਲ ਪ੍ਰੋਬਲਮ ਹੈ, ਸਾਡੇ ਕੋਲ ਸਰਕਾਰੀ ਡਾਕਟਰ ਉਹਨੇ ਹੈ ਹੀ ਨਹੀਂ। ਹੁਣ ਅਸੀਂ ਡਾਕਟਰਾਂ ਦੀ ਫੈਕਟਰੀ ਲਾ ਰਹੇ ਹਾਂ, 2-4 ਸਾਲਾਂ ਤੱਕ ਨੰਗਲ 'ਚ ਇੰਨੇ ਡਾਕਟਰ ਹੋਣਗੇ ਕਿ ਆਸ-ਪਾਸ ਦੇ ਹਿਮਾਚਲ ਦੇ ਆਸ-ਪਾਸ ਦੇ ਉਹਨਾਂ ਨੂੰ ਕਹਿਣਗੇ ਜੀ ਨੰਗਲ ਤੋਂ ਡਾਕਟਰ ਹੈ। ਸਰਕਾਰੀ ਹਸਪੀਟਲ ਕਹਿਣਾ ਸੋ ਠੀਕ ਕਿੱਦਾਂ ਹੋਊਗਾ ਜੇ ਅਗਰ ਇਹ ਬੱਚੇ ਡਾਕਟਰ ਬਣਨਗੇ, ਜੇ ਅਗਰ ਇੱਥੋਂ ਬੱਚੇ ਵਕੀਲ ਬਣਨਗੇ, ਇੱਥੋਂ ਬੱਚੇ ਇੰਜੀਨੀਅਰ ਬਣਨਗੇ। ਕੱਲ੍ਹ ਨੂੰ ਕੀ ਪਤਾ ਅਗਲਾ ਫਲਿੱਪਕਾਰਟ ਇੱਦਾਂ ਹੀ ਸ਼ੁਰੂ ਹੋਇਆ ਸੀ, ਕੋਈ ਐਲੋਨ ਮਸਕ, ਐਮਾਜ਼ਨ ਵਾਲੇ ਕੋਈ ਬਹੁਤ ਜਾਂ ਫਿਰ ਅੰਬਾਨੀ ਉੱਤੋਂ ਨਹੀਂ ਜੰਮੇ ਸੀ, ਬਹੁਤ ਛੋਟੇ ਲੈਵਲ ਤੋਂ। ਕੀ ਪਤਾ ਕੱਲ੍ਹ ਨੂੰ ਨੰਗਲ ਚੋਂ ਅਭਿਮਨਿਊ ਦਾ ਇੰਨਾ ਵੱਡਾ ਕੰਮ ਹੋਵੇ। ਅਸੀਂ ਅੱਜ ਬੇਰੋਜ਼ਗਾਰੀ, ਅਸੀਂ ਕਿ ਨਹੀਂ 200 ਬੱਚੇ ਰੱਖ। ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। ਅਸੀਂ ਜ਼ਮੀਨ ਤੇ ਕੰਮ ਕਰ ਰਹੇ ਹਾਂ। ਇਹ ਸੁਪਨਾ ਹੈ ਮੇਰਾ, ਮੇਰੀ 3 ਸਾਲ ਦੀ ਮਿਹਨਤ ਹੈ। ਤੇ ਹਰ ਬੰਦਾ ਚਾਹੁੰਦਾ ਇਹਦੀ ਲੱਤਾਂ ਖਿੱਚ ਦਿਓ, ਕੋਈ ਨਹੀਂ ਚਾਹੁੰਦਾ ਸਰਕਾਰੀ ਸਕੂਲ ਠੀਕ ਹੋਣ। ਕਿਉਂ? ਜਿਨ੍ਹਾਂ ਕੋਲ ਪੈਸਾ ਉਹਨਾਂ ਦੇ ਬੱਚੇ ਤਾਂ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਆ। ਮੈਨੂੰ ਕਈ ਬੰਦੇ ਕਹਿੰਦੇ ਆ ਕਿ ਮੈਂ ਕਿ ਇੱਕ ਸੁਪਨਾ ਲੈ ਕੇ ਚੱਲਿਆ, ਪਤਾ ਨਹੀਂ ਮੈਂ ਪਾਸ ਹੋਊਂਗਾ ਜਾਂ ਫੇਲ, ਪਰ ਇੱਕ ਸੁਪਨਾ ਹੈ ਕਿ ਬਤੌਰ ਸਿੱਖਿਆ ਮੰਤਰੀ ਇੰਨਾ ਕੰਮ ਕਰਨਾ, ਇੰਨਾ ਕੰਮ ਕਰਨਾ। ਮੇਰਾ ਮੰਨਣਾ ਕਿ ਅਗਰ ਸਿੱਖਿਆ ਮੰਤਰੀ ਕੰਮ ਕਰੇ ਨਾ ਤਾਂ ਪੰਜਾਬ ਸਭ ਤੋਂ ਸੇਫ ਸੀਟ, ਉਹਦਾ ਮੈਂ ਤੁਹਾਨੂੰ ਫਾਰਮੂਲਾ ਦੱਸਦਾ ਬੜਾ, ਅੱਜ ਤੱਕ ਕਿਸੇ ਸਿੱਖਿਆ ਮੰਤਰੀ ਨੇ ਫਾਰਮੂਲਾ ਸਮਝਿਆ ਹੀ ਨਹੀਂ। ਅੱਜ 10ਵੀਂ 'ਚ ਪੜ੍ਹਦੇ, 2 ਸਾਲਾਂ 'ਚ ਵੋਟ ਪਾਉਣੀ ਹੈ। ਜਿੰਨੇ ਬੱਚੇ ਪੜ੍ਹਦੇ ਪਏ ਸਰਕਾਰੀ ਸਕੂਲਾਂ, ਉਹ ਸਾਰੇ ਅੱਜ ਤੋਂ 2 ਸਾਲ ਬਾਅਦ ਵੋਟਰ ਹੋਣਗੇ। ਜੇ ਅਗਰ ਸਿੱਖਿਆ ਮੰਤਰੀ ਕੰਮ ਕਰੇ ਨਾ ਤਾਂ ਸਭ ਤੋਂ ਸੇਫ ਸੀਟ ਪੰਜਾਬ 'ਚ ਉਹਦੀ ਹੋਵੇ ਕਿ ਬੱਚਿਆਂ ਨੂੰ ਪਤਾ ਕਿ ਉਹਨੇ ਦੇਖਿਆ ਸਾਡੇ ਸਕੂਲ 'ਚ ਕੀ ਚੇਂਜ ਆਇਆ, ਪਰ ਕਦੀ ਕਿਸੇ ਨੇ ਕੰਮ ਹੀ ਨਹੀਂ ਕੀਤਾ।
ਸਿਰਫ ਸਿਰਫ ਮੁਲਾਜ਼ਮਾਂ 'ਚ ਉਲਝ ਕੇ ਰਹਿ ਜਾਂਦੇ ਨੇ, ਤੇ ਅਸੀਂ ਤਾਂ ਮੁਲਾਜ਼ਮਾਂ ਦੇ ਵੀ ਕੰਮ ਕੀਤੇ ਆ, ਜਿਨ੍ਹਾਂ ਦੀ ਤਨਖਾਹ 3500, 6500, ਹਰ ਟੀਚਰ ਦਾ ਸਤਿਕਾਰ, ਜਾ ਜਾ ਕੇ ਟੀਚਰਾਂ ਨੂੰ ਮੈਂ ਪੰਜਾਬ 'ਚ ਕਿਸੇ ਵੀ ਸੜਕ ਤੋਂ ਗੁਜ਼ਰਦਾ ਹੋਵਾਂ, ਮੇਰੇ ਲਈ ਇਹ ਮਾਣ ਵਾਲੀ ਗੱਲ ਹੈ, ਜਾਂ ਕਿਤੇ ਵਿਆਹ ਸ਼ਾਦੀ ਤੇ, ਜਾਂ ਕਿਤੇ ਢਾਬੇ ਤੇ, ਜਾਂ ਕਿਤੇ ਚਾਹ ਦੀ ਰੇਹੜੀ ਤੇ ਮਿਲਾਂ, ਜਿੱਥੇ ਵੀ ਟੀਚਰ ਆ ਕੇ ਮਿਲਦੇ ਆ, ਉਹਨੂੰ ਲੱਗਦਾ ਕਿ ਸਾਡਾ ਮੰਤਰੀ ਹੈ, ਤੇ ਉਹ ਕਹਿੰਦੇ ਸਾਡੇ ਸਕੂਲ ਜ਼ਰੂਰ ਆਏ। ਕੋਈ ਡਰਦਾ ਨਹੀਂ ਹੈ, ਕਿਤੇ ਆ ਕੇ ਫੋਟੋ ਖਿਚਵਾਉਂਦੇ ਨੇ। ਪਹਿਲਾਂ ਵਾਲਿਆਂ ਤੋਂ ਡਰ ਲੱਗਦਾ ਸੀ। ਤਾਂ ਮੈਨੂੰ ਇਹ ਲੱਗਦਾ ਹੈ ਇਹ ਜਿਹੜੇ ਬੱਚੇ ਹੈ ਇਹੀ ਹੈ, ਤੇ ਮੇਰਾ ਮਿਸ਼ਨ ਇਹ ਹੈ ਕਿ ਇੰਨਾ ਕੰਮ ਕਰੀਏ, ਇੰਨਾ ਕੰਮ ਕਰੀਏ ਕਿ ਪੰਜਾਬ ਦੀ ਸਭ ਤੋਂ ਸੇਫ ਸੀਟ ਐਜੂਕੇਸ਼ਨ ਮਿਨਿਸਟਰ ਦੀ ਹੋਵੇ। ਮੇਰੇ ਕਰਕੇ ਨਹੀਂ, ਤਾਂ ਕਿ ਅੱਜ ਤੋਂ ਬਾਅਦ ਹਰ ਮਿਨਿਸਟਰ ਐਜੂਕੇਸ਼ਨ ਮਿਨਿਸਟਰ ਬਣਨਾ ਚਾਹੇ। ਸਾਡੇ ਸਰਕਾਰੀ ਸਕੂਲਾਂ ਦੀ ਜਿਹੜੀ ਸਭ ਤੋਂ ਵੱਧ ਜਿਹੜੀ ਤਰਜੀਹ ਹੈ, ਉਹ ਸਰਕਾਰੀ ਸਕੂਲਾਂ ਨੂੰ ਮਿਲੇ, ਉਹ ਸਾਡੀ ਐਜੂਕੇਸ਼ਨ ਨੂੰ ਮਿਲੇ। ਤਾਂ ਬਹੁਤ ਬਹੁਤ ਮੁਬਾਰਕਾਂ ਸਾਰੇ ਸ਼ਹਿਰ ਵਾਸੀਆਂ ਨੂੰ। ਮੈਂ ਅੱਜ ਤੇ ਇਹ ਵੀ ਆਸ਼ਵਾਸਨ ਦਵਾਉਂਦਾ ਪੂਰੇ ਸ਼ਹਿਰ ਵਾਸੀਆਂ ਨੂੰ ਕਿ ਨੰਗਲ ਨੂੰ ਦੁਬਾਰਾ ਆਬਾਦ, ਖੂਬਸੂਰਤ, ਇਸ ਵਾਰੀ ਕਈ ਦਸ਼ਕਾਂ ਬਾਅਦ, ਜਿਵੇਂ ਮੈਂ ਦੱਸਿਆ, ਪੰਜਾਬ ਦੇ ਬਜਟ ਦੇ ਵਿੱਚ ਨੰਗਲ ਨੂੰ ਸਪੈਸ਼ਲ ਐਲੋਕੇਸ਼ਨ ਹੋਈ ਹੈ। ਅਸੀਂ ਉਸ ਦੇ ਉੱਤੇ ਵੀ ਕੰਮ ਸ਼ੁਰੂ ਕਰ ਰਹੇ ਹਾਂ। ਨੰਗਲ ਦੇ ਵਿੱਚ ਕਰੂਜ਼ ਦੀ ਜਿਹੜੀ ਪਰਮਿਸ਼ਨ ਹੈ, ਉਹ BBMB ਨੂੰ ਅਸੀਂ ਲਿਖਿਆ, ਅਸੀਂ ਇੱਥੇ ਕਰੂਜ਼ ਚਲਾਉਣਾ ਚਾਹੁੰਦੇ ਹਾਂ ਤੇ ਸਪੈਸ਼ਲ ਤਾਂ ਕਿ ਟੂਰਿਜ਼ਮ ਦੇ ਪੁਆਇੰਟ ਆਫ View ਦੇ ਨਾਲ ਜੋ ਜੋ ਹੋਵੇ। ਕਦੰਬਾ ਟੂਰਿਜ਼ਮ ਪਲੇਸ ਨੂੰ ਵੀ ਉਹਦੇ ਫਾਈਨਲ ਜਿਹੜੇ ਆ ਲੀਜ਼ ਦੇ ਵਿੱਚ ਕੁਝ ਗੜਬੜ ਸੀ, ਉਹ ਠੀਕ ਕਰਕੇ ਉਸ ਨੂੰ ਵੀ ਦੁਬਾਰਾ ਰਿਵਾਈਵ ਕਰਾਉਣੇ, ਤਾਂ ਕਿ ਟੋਟਲ ਜਿਹੜਾ ਨੰਗਲ ਹੈ, ਉੱਥੇ ਇਕਨੋਮੀ ਜਿਹੜੀ ਟੂਰਿਜ਼ਮ 'ਚ ਇੰਨਾ ਪਾਵਰ ਹੈ। ਅੱਜ ਸਿੰਗਾਪੁਰ, ਦੁਬਈ ਸਿਰਫ ਟੂਰਿਜ਼ਮ ਦੇ ਬੇਸ ਤੇ ਖੜੇ ਨੇ। ਤਾਂ ਅਸੀਂ ਚਾਹੁੰਦੇ ਹਾਂ ਨੰਗਲ 'ਚ ਅਸੀਂ ਟੂਰਿਜ਼ਮ ਨੂੰ ਬਹੁਤ ਪ੍ਰਮੋਟ ਕਰੀਏ। ਮੈਂ ਇੱਕ ਵਾਰੀ ਦੁਬਾਰਾ ਸਾਰੇ ਬੱਚਿਆਂ ਦਾ, ਆਪ ਸਭ ਦਾ, ਸਭ ਦਾ ਦਿਲੋਂ ਧੰਨਵਾਦ ਕਰਦਾ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ। ਬਹੁਤ ਬਹੁਤ ਧੰਨਵਾਦ ਜੀ, ਦਿਲੋਂ ਧੰਨਵਾਦ।